ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਪੰਜ ਗਰਾਈ ਖੁਰਦ, ਮੋਗਾ ਜ਼ਿਲ੍ਹਾ ਤੇ ਤਹਿਸੀਲ ਬਾਘੇ ਪੁਰਾਣੇ ਦਾ ਇਹ ਪਿੰਡ, ਕੋਟਕਪੂਰੇ ਤੋਂ ਬਾਘੇ ਪੁਰਾਣੇ ਵਾਲੀ ਸੜਕ ਦੇ ਉੱਤੇ ਆਉਂਦਾ ਸਰਾਂ ਜਰਸੀ ਫਾਰਮ ਦੋਸਤੋ, ਜਿੱਥੇ ਵੀਡੀਓ ਬਣਾ ਰਹੇ ਹਾਂ ਤੇ ਬਾਈ ਇੱਥੇ ਵਪਾਰ ਦਾ ਕੰਮ ਕਰਦਾ ਹੈ। ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਇਹਦੇ 'ਚ ਦੋ ਗਾਵਾਂ ਜਿਹੜੀਆਂ ਸੂਣ ਦੇ ਨੇੜ ਦਿਸਦੀਆਂ ਤੇ ਇਹਨਾਂ ਤੋਂ ਬਿਨਾਂ ਇੱਕ ਇਧਰ ਗੱਭਣ ਵੱਛੀ ਬਹੁਤ ਸੋਹਣੇ ਰੰਗ ਦੀ, ਲਾਲ ਰੰਗ ਦੇ ਵਿੱਚ ਹੈ, ਇਹ ਵੀ ਫੋਰ ਸੇਲ ਹੈ। ਸੋ ਨਗ ਇਸ ਵੀਡੀਓ 'ਚ ਤੁਹਾਨੂੰ ਤਿੰਨ ਦਿਖਾ ਰਿਹਾ, ਤਿੰਨੇ ਹੀ ਸੋਹਣੇ ਰੰਗ ਦੇ, ਜਿਹਦੀ ਡਿਮਾਂਡ ਹੈ, ਜਿਹਦੀ ਮੰਗ ਹੈ, ਉਸ ਰੰਗ ਦੇ ਵਿੱਚ ਇਹ ਤਿੰਨੇ ਗਾਵਾਂ। ਸੋ ਤੁਸੀਂ ਆ ਕੇ ਦੇਖਿਓ ਜੇ, ਆਪਦੀ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਇਹ ਵੈੜ ਜਿਹੜੀ ਤੁਹਾਨੂੰ ਲਾਸਟ ਤੇ ਦਿਖਾਊਂਗਾ ਦੋਸਤੋ, ਇਹ ਤੁਸੀਂ ਦੇਖੋ, ਇਹਦਾ ਵੱਖਰਾ ਹੀ ਰੰਗ ਰੂਪ ਦਿਸਦਾ, ਅਲੱਗਾ ਜਿਹਾ ਇਹਦਾ ਰੰਗ ਰੂਪ ਹੈ। ਇਹ ਵੀ ਤੁਹਾਨੂੰ ਲਾਸਟ ਉੱਤੇ ਦਿਖਾਵਾਂਗੇ। ਸ਼ੁਰੂਆਤ ਆਪਾਂ ਪਹਿਲਾਂ ਇਧਰੋਂ ਵੱਛੀ ਤੋਂ ਹੀ ਕਰ ਲੈਂਦੇ ਹਾਂ, ਇਹ ਪਹਿਲਾਂ ਦਿਖਾਉਣੇ ਆ ਤੁਹਾਨੂੰ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਤਿੰਨ ਨਗ ਦਿਖਾ ਰਹੇ ਆ ਬਾਈ।
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਸੂੰਦੀ ਵੱਛੀ?
ਇਹ ਪਹਿਲਾ ਸੂਆ ਸੂੰਦੀ ਆ ਬਾਈ, ਮੂੰਹੋਂ ਖੀਰੀ ਆ ਜੀ।
ਠੀਕ ਹੈ, ਮੂੰਹ ਖੀਰੀ, ਪਹਿਲਾ ਸੂਆ।
ਹਾਂਜੀ, ਤੇ ਇੱਕ ਮਹੀਨਾ ਪੰਜ ਕੁ ਦਿਨ ਬਾਕੀ ਆ ਬਾਈ ਅੱਜ ਦੇ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਅੱਜ ਤਿੰਨਾਂ ਦਾ ਫੋਨ ਤੇ ਹੀ ਆ ਜੀ।
ਖੋਲੀ ਨਾ। ਸੋ ਦੋਸਤੋ, ਰੇਟ ਫੋਨ ਤੇ ਹੈ। ਦੰਦੋਂ ਖੀਰੀ, ਇੱਕ ਮਹੀਨਾ ਤੇ ਪੰਜ ਦਿਨ, ਮਤਲਬ ਪੈਂਤੀ ਕੁ ਦਿਨ ਬਾਕੀ ਹੈ। ਚਾਲੀ ਦਿਨ ਵੀ ਲੈ ਸਕਦੀ ਹੈ ਤੇ ਤੀਹਾਂ ਤੇ ਵੀ ਸੂ ਸਕਦਾ ਹੁੰਦਾ ਪਸ਼ੂ। ਬਾਕੀ ਵੈੜ ਬਹੁਤ ਸੋਹਣੇ ਰੰਗ ਦੀ ਹੈ, ਪੂਰੀ ਮਜ਼ਬੂਤ ਢਾਂਚੇ ਦੀ ਹੈ, ਨਰੋਈ ਹੈ, ਦੰਦੋਂ ਖੀਰੀ ਹੈ ਵੀਰ ਕਹਿੰਦਾ। ਤੇ ਤੁਸੀਂ ਇਹਦੀ ਹਾਈਟ ਜਿਹੜੀ ਹੈ ਉਹਦੀ ਜੱਜਮੈਂਟ ਕਰ ਲਓ, ਪੂਰੀ ਵੱਡੇ ਢਾਂਚੇ ਦੀ ਜਰਸੀ ਬਣੂਗੀ ਜਦੋਂ ਇਹਨੇ ਦੰਦਾਂ 'ਚ ਜਵਾਨ ਹੋਣਾ। ਤੁਹਾਨੂੰ ਥਣ ਵੀ ਦਿਖਾਊਂਗਾ, ਪੂਰਾ ਨਰੋਆ ਥਣ ਲੱਗਾ, ਕਨਫਰਮ ਖੀਰੀ ਹੈ। ਦੱਸੋ, ਮੈਂ ਥਣ ਤੁਹਾਨੂੰ ਇੱਕ ਵਾਰ ਦਿਖਾ ਦਿਆਂ ਇਹਦੇ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ, ਪੂਰਾ ਮੋਟਾ ਥਣ ਹੈ। ਉਹ ਦੁੱਧ ਵਾਲੀ ਵੱਛੀ ਆਸ ਇਹੀ ਹੈ ਨਿਕਲੂਗੀ ਤੇ ਬਾਕੀ ਰੇਟ ਬਾਈ ਫੋਨ ਤੇ ਰੱਖੂਗਾ। ਜਰਸੀ ਗਾਵਾਂ 'ਚ ਸੋਹਣੇ ਢਾਂਚੇ ਦੀ ਇਹ ਵੈੜ ਜਿਹੜੀ ਉਹ ਬਣੂਗੀ। ਹਵਾਨਾ ਵੀ ਕੱਟ ਵਾਲਾ ਇਹਨੇ ਤਿਆਰ ਕੀਤਾ।
ਸਟਾਰਟਿੰਗ ਵੀ ਬਾਈ ਬਹੁਤ ਸੋਹਣੀ ਆ ਵੱਛੀ ਦੀ।
ਸਹੀ ਹੈ। ਸੋ ਇੱਕ ਮਹੀਨਾ ਤੇ ਪੰਜ ਦਿਨ, ਮਤਲਬ ਪੈਂਤੀ ਕੁ ਦਿਨਾਂ ਦੀ ਕੱਚੀ ਇਹ ਵੱਛੀ, ਖੀਰੀ ਦੰਦੋਂ, ਦੰਦ ਵੀਡੀਓ 'ਚ ਕਨਫਰਮ ਕਰਤੇ ਹੈ। ਸੋਹਣੀ ਹੈ ਰੰਗ ਵੱਲੋਂ ਵੀ, ਢਾਂਚੇ ਵੱਲੋਂ ਵੀ। ਇਹ ਤੋਂ ਅੱਗੇ ਇੱਕ ਗਾਂ ਹੋਰ।
ਇਹ ਦੂ- ਇਹ ਦੂਜਾ ਸੂਆ ਸੂੰਦੀ ਆ ਬਾਈ, ਪੰਜ ਚਾਰ ਦਿਨ ਬਾਕੀ ਆ ਇਹਦੀ।
ਠੀਕ ਹੈ, ਤੋਰ ਦੇ ਬਾਈ। ਸੋ ਪੰਜ ਚਾਰ ਦਿਨ ਬਾਕੀ ਹੈ। ਸੋ ਸੂਆ ਦੂਜਾ ਹੈ, ਰੇਟ ਫੋਨ ਤੇ ਹੈ। ਜਰਸੀ ਚ ਪੈਂਦੀ ਹੈ ਦੋਸਤੋ, ਮੱਥੇ 'ਚ ਬੱਲ ਜ਼ਰੂਰ ਹੈਗਾ, ਥਣ ਜਿਹੜਾ ਉਹ ਹੱਥੀਂ ਚੁਆਈ ਵਾਲਾ, ਢਾਂਚਾ ਕਲੀਅਰ ਦਿਸਦਾ ਵੀਡੀਓ ਦੇ ਵਿੱਚ, ਜੱਜਮੈਂਟ ਤੁਸੀਂ ਕਰੋਗੇ, ਆ ਕੇ ਪਸ਼ੂ ਤੁਸੀਂ ਦੇਖਣਾ। ਮੋੜ ਲਾ ਬਾਈ। ਇਹਦਾ ਵੀ ਤੁਸੀਂ ਸਟਰਕਚਰ ਦੇਖ ਸਕਦੇ ਹੋ।
ਇੱਕ ਲਾਸਟ ਉੱਤੇ ਵੈੜ ਦਿਖਾਉਣੇ ਆ, ਅਲੱਗਾ ਹੀ ਰੰਗ। ਕਿੰਨਵਾਂ ਸੂਆ ਸੰਦੀਪ ਬਾਈ?
ਬਈ ਇਹ ਦੂਜਾ ਸੂਆ ਸੂੰਦੀ ਆ ਜੀ, ਤੇ ਪਹਿਲੇ ਸੂਏ ਵੀਰੇ ਬਾਈ ਤੇ ਤੇਈ ਕਿਲੋ ਬਈ ਦੁੱਧ ਇਹਦਾ ਨਾਰਮਲ ਚਵਾਇਆ ਵਾ ਜੀ।
ਠੀਕ ਹੈ। ਕਿੰਨੇ ਦਿਨ ਲਊਗੀ?
ਇਹਦੇ ਅੱਜ ਪਏ ਆ ਬਈ ਬਾਰਾਂ ਦਿਨ।
ਤੋਰੀ ਨੂੰ। ਸੋ ਬਾਰਾਂ ਦਿਨਾਂ ਦੀ ਕੱਚੀ ਹੈ। ਬਾਈ ਦੱਸਦਾ ਵੀ ਚੰਗਾ ਦੁੱਧ ਦਿੱਤਾ। ਦੁੱਧ ਵੀਰ ਨੇ ਖਰੀਦੀ ਹੈ, ਇਹਨੂੰ ਉਹਨਾਂ ਨੇ ਦੱਸਤਾ ਹੋਣਾ, ਬਾਕੀ ਤੁਸੀਂ ਜੱਜਮੈਂਟ ਕਰੋ ਵੀ ਤੁਸੀਂ ਕਿੰਨਾ ਚੋਹੋਗੇ। ਢਾਂਚਾ ਸੋਹਣਾ ਹੈ, ਹਵਾਨਾ ਚੰਗਾ ਬਣਾਊਗੀ, ਹਾਲ ਦੀ ਘੜੀ ਰੁੱਖ ਬਹੁਤ ਸੋਹਣਾ, ਹਜੇ ਦਸ ਤੋਂ ਬਾਰਾਂ ਦਿਨ ਲੈਂਦੀ ਹੈ। ਵੱਖਰੀ ਜੀ ਬਿਊਟੀ ਹੈ ਇਹਦੀ। ਰੰਗ ਇਹ ਦੱਸੋ ਬਰਾਊਨ ਹੈ, ਫੇਸ ਦੇਖ ਸਕਦੇ ਹੋ ਬਰਾਊਨ ਸਵੈਸ ਜਿੱਦਾਂ ਦੀਆਂ ਗਾਵਾਂ ਦਾ ਰੰਗ ਹੁੰਦਾ ਥੋੜਾ ਉਸ ਤਰ੍ਹਾਂ ਦਾ ਰੰਗ। ਵੈਸੇ ਬਣਾਵਟ ਬਹੁਤ ਸੋਹਣੀ ਗਾਂ ਦੀ। ਸੋ ਜਰਸੀ ਬਰੀਡ ਹੈ ਦੱਸੋ। ਬੰਦ ਬਈ। ਸੋ ਇਹ ਨਾਗ ਦੱਸੋ।
ਇਹ ਬਈ ਸੁਭਾਅ ਦੀ ਵੀ ਬਹੁਤ ਸ਼ਾਂਤ ਆ ਜੀ ਵੈੜ ਇਹ, ਐਂ ਨਹੀਂ ਹਾਂ ਬਈ ਜਿਵੇਂ ਮਰਜ਼ੀ ਬੱਚੇ ਖੋਲੀ ਫਿਰਨ ਭਾਵੇਂ।
ਠੀਕ ਹੈ, ਓਕੇ। ਸੋ ਇਹ ਇਹਦਾ ਫੇਸ ਤੁਸੀਂ ਦੇਖ ਸਕਦੇ ਹੋ। ਸੋ ਇਹ ਨਾਗ ਦੋਸਤੋ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਤਿੰਨ। ਤੁਸੀਂ ਦੇਖਿਓ ਆ ਕੇ, ਜਿਹੜੀ ਵਹਿੜ ਜੱਚ ਗਈ ਹਰੇਕ ਪੱਖ ਤੋਂ ਤੁਸੀਂ ਪਾਸ ਕਰੋਗੇ। ਖਾਸ ਕਰਕੇ ਗੱਭਣ ਵੱਛੀ ਜੇ ਤੁਹਾਨੂੰ ਲੋੜ ਲੱਗਦੀ ਹੈ, ਬੇਸ਼ੱਕ ਆਪਦਾ ਡਾਕਟਰ ਵੀਰ ਨਾਲ ਲਿਆਇਓ ਵੀ ਕਿੰਨਾ ਟਾਈਮ ਇਹ ਲਊਗੀ। ਪੰਜ ਸੱਤ ਦਿਨ ਇੱਧਰ ਉੱਧਰ ਪਸ਼ੂ ਵੱਧ ਘੱਟ ਲੈ ਜਾਂਦਾ ਹੁੰਦਾ, ਤਾਂ ਉਹ ਤੁਸੀਂ ਤਸੱਲੀ ਕਰਾ ਲਿਓ, ਕਨਫਰਮ ਕਰਾ ਲਿਓ ਆਪਦੇ ਡਾਕਟਰ ਵੀਰ ਤੋਂ। ਇਹ ਗਾਵਾਂ ਕਲੀਅਰ ਦਿਸਦੀਆਂ ਵੀ ਦਸ ਤੋਂ ਬਾਰਾਂ ਦਿਨਾਂ ਦੀਆਂ ਕੱਚੀਆਂ, ਇਹਨਾਂ ਦੇ ਥਣ ਪਾਸ ਤੁਸੀਂ ਕਰੋਗੇ ਤੇ ਉਹ ਤੁਸੀਂ ਆ ਕੇ ਦੇਖਣੇ ਹੋਣਗੇ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।